ਪ੍ਰਿਥੀ ਚੰਦ ਦੀਆਂ ਕਰਤੂਤਾਂ ਅਤੇ ਭਾਈ ਗੁਰਦਾਸ ਜੀ। ਲੇਖਕ ਮੁਖਤਾਰ ਸਿੰਘ ਗੁਰਾਇਆ। ਭਾਈ ਗੁਰਦਾਸ ਜੀ ਆਗਰੇ ਵਿਖੇ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ। ਅਕਬਰ ਬਾਦਸ਼ਾਹ ਗੁਰੂ ਘਰ ਤੋਂ ਪ੍ਰਭਾਵਿਤ ਸੀ। ਉਸ ਨੇ ਇਸ ਪ੍ਰਚਾਰ ਨੂੰ ਖੁੱਲ੍ਹ ਦਿੱਤੀ ਹੋਈ ਸੀ। ਪੰਦਰਾਂ ਸੌ ਇਕਿਆਸੀ ਈਸਵੀ ਵਿੱਚ ਅਕਬਰ ਨੇ ਦੀਨ ਇਲਾਹੀ ਚਲਾਇਆ ਤੇ ਉਸ ਸਾਲ ਹੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦੀ ਜ਼ਿੰਮੇਵਾਰੀ ਮਿਲੀ। ਜਦ ਅਕਤੂਬਰ ਵਿੱਚ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਦੀ ਖ਼ਬਰ ਪੁੱਜੀ ਤਾਂ ਭਾਈ ਗੁਰਦਾਸ ਜੀ ਨੇ ਪ੍ਰਚਾਰ ਦਾ ਕੰਮ ਸਮੇਟ ਕੇ ਅਗਲੇ ਸਾਲ ਜੂਨ ਪੰਦਰਾਂ ਸੌ ਬਿਆਸੀ ਈਸਵੀ ਵਿੱਚ ਸੰਗਤਾਂ ਸਮੇਤ ਗੋਇੰਦਵਾਲ ਵੱਲ ਚਾਲੇ ਪਾ ਦਿੱਤੇ। ਗੋਇੰਦਵਾਲ ਵਿਖੇ ਮੋਹਨ ਜੀ ਤੇ ਮੋਹਰੀ ਜੀ ਨੇ ਜੋ ਕੁਝ ਵੇਖਿਆ ਸੁਣਿਆ ਸੀ, ਭਾਈ ਗੁਰਦਾਸ ਜੀ ਨੂੰ ਦੱਸਿਆ। ਸੁਣਦੇ ਸਾਰ ਭਾਈ ਗੁਰਦਾਸ ਜੀ ਅੰਮ੍ਰਿਤਸਰ ਵੱਲ ਚੱਲ ਪਏ। ਲੰਗਰ ਦੇ ਸਮੇਂ ਸੇਵਾਦਾਰ ਨੇ ਛੋਲਿਆਂ ਦੇ ਆਟੇ ਦੀਆਂ ਰੋਟੀਆਂ ਵਰਤਾਈਆਂ, ਪਰ ਭਾਈ ਗੁਰਦਾਸ ਜੀ, ਜਿਨ੍ਹਾਂ ਗੋਇੰਦਵਾਲ ਸਾਹਿਬ ਦਾ ਲੰਗਰ ਵੇਖਿਆ ਹੋਇਆ ਸੀ, ਬੜੇ ਪਰੇਸ਼ਾਨ ਹੋਏ। ਜਦ ਅੰਦਰ ਜਾ ਕੇ ਵੇਖਿਆ ਤਾਂ ਬੀਬੀ ਭਾਨੀ ਜੀ ਆਪੂੰ ਲੰਗਰ ਪਕਾ ਰਹੇ ਸਨ। ਇਹ ਵੇਖ ਕੇ ਉਹਨਾਂ ਪੁੱਛਿਆ ਕਿ ਇਹ ਕੀ ਹੋ ਰਿਹਾ ਹੈ? ਮਾਤਾ ਭਾਨੀ ਜੀ ਨੇ ਦੱਸਿਆ, ਵੀਰ ਜੀ, ਇੱਥੇ ਤਾਂ ਪ੍ਰਿਥੀ ਚੰਦ ਦੇ ਬਖੇੜੇ ਖੜ੍ਹੇ ਕਾਰਨ ਕਿਸੇ-ਕਿਸੇ ਦਿਨ ਛੋਲਿਆਂ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਲੰਗਰ ਦੀ ਦਸ਼ਾ ਵੇਖ ਕੇ ਸੰਗਤਾਂ ਵੀ ਪਰੇਸ਼ਾਨ ਹਨ, ਪਰ ਗੁਰੂ ਅਰਜਨ ਦੇਵ ਜੀ ਕੁਝ ਨਹੀਂ ਕਹਿੰਦੇ। ਭਾਈ ਗੁਰਦਾਸ ਜੀ ਨੇ ਤੁਰੰਤ ਗੁਰੂ ਜੀ ਨਾਲ ਗੱਲ ਕੀਤੀ ਤਾਂ ਗੁਰੂ ਜੀ ਨੇ ਫਿਰ ਕਿਹਾ, ਗੁਰੂ ਤਾਂ ਕੋਈ ਧਨ ਪਦਾਰਥਾਂ ਲਈ ਨਹੀਂ ਹੈ। ਪਰ ਭਾਈ ਗੁਰਦਾਸ ਜੀ ਨੇ ਬਾਬਾ ਬੁੱਢਾ ਜੀ, ਮੋਹਰੀ ਜੀ, ਭਾਈ ਸਾਲੋ ਜੀ ਤੇ ਕੁਝ ਹੋਰ ਸਿੱਖਾਂ ਨਾਲ ਗੱਲ ਕੀਤੀ ਤੇ ਪ੍ਰਿਥੀ ਚੰਦ ਨੂੰ ਸਮਝਾਇਆ ਕਿ ਜੋ ਉਹ ਕਰ ਰਿਹਾ ਹੈ ਠੀਕ ਨਹੀਂ ਹੈ। ਪ੍ਰਿਥੀ ਚੰਦ ਨੇ ਸ਼ਰਮਿੰਦਾ ਹੋਣ ਦੀ ਥਾਂ ਭਾਈ ਸਾਹਿਬ ਨਾਲ ਵੀ ਬੋਲ ਕਬੋਲ ਕੀਤਾ। ਭਾਈ ਗੁਰਦਾਸ ਜੀ ਵੀ ਅੱਗੋਂ ਗੁੱਸੇ ਵਿੱਚ ਆਖਣ ਲੱਗੇ ਕਿ ਗੁਰੂ ਜੀ ਠੀਕ ਹੀ ਆਖਦੇ ਸਨ ਕਿ ਤੂੰ ਮੀਣਾ ਹੈ। ਗੁਰੂ ਸੂਰਜ ਹੈ ਤੇ ਤੇਰੇ ਵਰਗੀ ਬਦਲੀ ਨੇ ਸੂਰਜ ਨੂੰ ਕੀ ਛੁਪਾਈ ਰੱਖਣਾ ਹੈ। ਟਟਹਿਣਾ ਸੂਰਜ ਨਹੀਂ ਬਣ ਸਕਦਾ। ਗੁਰੂ ਅਰਜਨ ਦੇਵ ਜੀ ਦੇ ਸ਼ਾਂਤ ਸੁਭਾਅ ਕਾਰਨ ਤੂੰ ਜਿਹੜੀ ਮੌਜ ਉਡਾਈ ਹੈ, ਹੁਣ ਉਹ ਖ਼ਤਮ ਸਮਝ। ਇਸ ਪ੍ਰਸੰਗ ਪਰਥਾਏ ਭਾਈ ਸਾਹਿਬ ਜੀ ਨੇ ਇੱਕ ਵਾਰ ਵੀ ਲਿਖੀ ਹੈ ਜੋ ਮੀਣਿਆਂ ਦੀ ਵਾਰ ਕਰਕੇ ਪ੍ਰਸਿੱਧ ਹੈ। ਹੁਣ ਭਾਈ ਸਾਹਿਬ ਨੇ ਅੰਮ੍ਰਿਤਸਰ ਨੂੰ ਆਉਂਦੇ ਸਾਰੇ ਰਸਤਿਆਂ ਤੇ ਮੁਖੀ ਸਿੱਖਾਂ ਦੀ ਡਿਊਟੀ ਲਗਾ ਦਿੱਤੀ ਅਤੇ ਆਪ ਬਾਬਾ ਬੁੱਢਾ ਜੀ ਨੂੰ ਲੈ ਕੇ ਗੁਰਦੁਆਰਾ ਪਿੱਪਲੀ ਸਾਹਿਬ ਚਲੇ ਗਏ ਅਤੇ ਆਉਂਦੀਆਂ ਸੰਗਤਾਂ ਨੂੰ ਕਾਰ ਭੇਂਟ ਉੱਥੇ ਦੇਣ ਲਈ ਕਿਹਾ। ਨਾਲ ਇਹ ਵੀ ਦੱਸਿਆ ਕਿ ਪ੍ਰਿਥੀ ਚੰਦ ਗੁਰੂ ਘਰ ਤੱਕ ਕਾਰ ਭੇਟ ਨਹੀਂ ਪਹੁੰਚਣ ਦਿੰਦਾ। ਜਦ ਸੰਗਤਾਂ ਖਾਲੀ ਹੱਥ ਪ੍ਰਿਥੀ ਚੰਦ ਨੂੰ ਮਿਲਦੀਆਂ ਤਾਂ ਪ੍ਰਿਥੀ ਚੰਦ ਨੇ ਗੁੱਸੇ ਵਿੱਚ ਕਈ ਕੁਝ ਉਹਨਾਂ ਨੂੰ ਆਖ ਸੁਣਾਇਆ, ਪਰ ਉਹ ਜਦੋਂ ਗੁਰੂ ਅਰਜਨ ਦੇਵ ਜੀ ਪਾਸ ਪੁੱਜੇ ਤਾਂ ਉਹ ਸ਼ਾਂਤ ਚਿੱਤ ਕੀਰਤਨ ਕਰ ਰਹੇ ਸਨ। ਤ੍ਰਿਸ਼ਨਾ ਉਹਨਾਂ ਦੇ ਕਿਤੇ ਨੇੜੇ-ਤੇੜੇ ਵੀ ਨਹੀਂ ਸੀ। ਪਿਸ਼ਾਵਰ ਤੇ ਲਾਹੌਰ ਵਰਗੇ ਨਗਰਾਂ ਦੇ ਮਸੰਦ ਵੀ ਹੁਸ਼ਿਆਰ ਹੋ ਗਏ। ਸਾਰੇ ਮਸੰਦਾਂ ਨੂੰ ਸੁਨੇਹੇ ਭੇਜੇ ਗਏ ਕਿ ਪ੍ਰਿਥੀ ਚੰਦ ਨਾਲ ਕੋਈ ਨਾਤਾ ਨਾ ਰੱਖਣ। ਉਸਾਰੀ ਦੇ ਕੰਮ ਵੀ ਗੁਰੂ ਰਾਮਦਾਸ ਜੀ ਦੇ ਸਮੇਂ ਵਾਂਗ ਆਰੰਭ ਹੋ ਗਏ ਤੇ ਲੰਗਰ ਵੀ ਅਤੁੱਟ ਵਰਤਣ ਲੱਗਾ। ਸੱਤਾ ਤੇ ਬਲਵੰਡ ਦੀ ਖਿਮਾ ਮੰਗ ਕੇ ਵਾਪਸ ਆ ਗਏ।
ਪ੍ਰਿਥੀ ਚੰਦ ਦੀ ਖੂਬ ਆਕੜ ਭੱਜੀ, ਜੋ ਹੁਣ ਭਾਈ ਗੁਰਦਾਸ ਜੀ ਪਾਸ ਜਾ ਕੇ ਤਰਲਾ ਮਾਰਨ ਲੱਗਾ ਕਿ ਤੁਸੀਂ ਮੇਰੇ ਵੀ ਤਾਂ ਮਾਮਾ ਜੀ ਹੋ, ਗੁਜ਼ਾਰੇ ਲਈ ਤਾਂ ਕੁਝ ਪ੍ਰਬੰਧ ਕਰਵਾ ਦਿਓ। ਗੁਰੂ ਜੀ ਨੇ ਜਦ ਉਸ ਦੀ ਦਸ਼ਾ ਸੁਣੀ ਤੇ ਰੋਟੀ ਤੋਂ ਆਤਰ ਡਿੱਠਾ ਤਾਂ ਨਗਰ ਦੀਆਂ ਦੁਕਾਨਾਂ ਦਾ ਕਿਰਾਇਆ ਤੇ ਮਸੂਲ ਪ੍ਰਿਥੀ ਚੰਦ ਨੂੰ ਦੇ ਦਿੱਤਾ। ਮਹਾਂਦੇਵ ਜੀ ਨੂੰ ਵੀ ਚੌਕ ਪਾਸੀਆਂ ਚੁੰਗੀ ਦੀ ਸਾਰੀ ਆਮਦਨ ਦੇ ਦਿੱਤੀ। ਇਸ ਤਰ੍ਹਾਂ ਪੰਦਰਾਂ ਸਾਲ ਚੰਗੇ ਲੰਘ ਗਏ। ਪ੍ਰਿਥੀ ਚੰਦ ਤੇ ਕਰਮੋ ਉੱਪਰੋਂ ਉੱਪਰੋਂ ਠੀਕ ਰਹਿੰਦੇ ਸਨ, ਪਰ ਅੰਦਰੋਂ ਖੁਣਸ ਖਾਂਦੇ ਰਹਿੰਦੇ ਸਨ।